ਬਠਿੰਡਾ ਸ਼ਹਿਰ ਦੇ ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ। ਬੀਤੀ ਰਾਤ ਬਠਿੰਡਾ ਦੇ ਮਾਡਲ ਟਾਊਨ ਵਿਖੇ ਇੱਕ ਰੇਤਾ ਬਜਰੀ ਦਾ ਕੰਮ ਕਰਨ ਵਾਲੇ ਵਿਅਕਤੀ ਦੇ ਕਾਰ ਦਾ ਸ਼ੀਸ਼ਾ ਤੋੜ ਕੇ 3 ਲੱਖ ਰੁਪਇਆ ਲੈ ਕੇ ਲੁਟੇਰੇ ਹੋਏ ਫਰਾਰ। ਤਰ੍ਹਾਂ ਬਣਦਾ ਹੈ ਕਿ ਬੀਤੀ ਰਾਤ 7 ਕੁ ਵਜੇ ਦੇ ਲਗਭਗ ਇੱਕ ਰੇਤੇ ਬਜਰੀ ਦਾ ਕੰਮ ਕਰਨ ਵਾਲਾ ਵਿਅਕਤੀ ਬਠਿੰਡਾ ਦੇ ਮਾਡਲ ਟਾਊਨ ਫੇਸ 1 ਵਿਖੇ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਆਉਂਦਾ ਹੈ ਅਤੇ ਉਸਦੀ ਕਾਰ ਦੇ ਵਿੱਚ 3 ਲੱਖ ਰੁਪਇਆ ਕੈਸ਼ ਪਿਆ ਸੀ, ਤਾਂ ਲੁਟੇਰੇ ਇਸ ਦੇ ਆਪਣਾ ਪਿੱਛਾ ਕਰਦੇ ਹਨ। ਜਦ ਇਹ ਦੁਕਾਨ ਦੇ ਵਿੱਚ ਜਾਂਦਾ ਹੈ ਤਾਂ ਪਿੱਛੋਂ ਲੁਟੇਰਿਆਂ ਵੱਲੋਂ ਇਸ ਕਾਰ ਦਾ ਸ਼ੀਸ਼ਾ ਜਿਹੜਾ ਉਹ ਤੋੜਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਦੇ ਵਿੱਚੋਂ 3 ਲੱਖ ਰੁਪਏ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਲੁਟੇਰੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇੱਕ ਕੈਦ ਹੋ ਗਏ। ਲਗਾਤਾਰ ਬਠਿੰਡਾ ਸ਼ਹਿਰ ਦੇ ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਲਗਾਤਾਰ ਵਧ ਰਹੀਆਂ ਹਨ। ਬੇਖੌਫ ਹੋ ਕੇ ਲੁਟੇਰੇ ਲੋਕਾਂ ਦੀਆਂ ਗੱਡੀਆਂ ਦੀ ਭੰਨਤੋੜ ਕਰਦੇ ਆ, ਜਿੱਥੇ ਲੁੱਟਾਂ ਖੋਹਾਂ ਆਪਣਾ ਕਰਦੇ ਹਨ। ਅਤੇ ਇਹੀ ਮਾਮਲਾ ਬੀਤੀ ਰਾਤ ਬਠਿੰਡਾ ਦੇ ਮਾਡਲ ਟਾਊਨ ਫੇਸ 1 ਵਿਖੇ ਹੋਇਆ, ਜਿੱਥੇ ਇੱਕ ਰੇਤੇ ਬਜਰੀ ਦਾ ਕੰਮ ਕਰਨਾ ਇਹ ਆਪਣਾ ਵਾਲਾ ਵਿਅਕਤੀ ਸੀ, ਜਿਸ ਦੀ ਕਾਰ ਦੇ ਵਿੱਚ 3 ਲੱਖ ਰੁਪਈਆ ਕੈਸ਼ ਪਿਆ ਸੀ ਤੇ ਕਿਸੇ ਤਰ੍ਹਾਂ ਇਸ ਦੀ ਲੁਟੇਰਿਆਂ ਨੂੰ ਭਿਣਕ ਲੱਗ ਜਾਂਦੀ ਹੈ। ਜਦ ਇਹ ਵਿਅਕਤੀ ਇੱਕ ਕੱਪੜੇ ਦੀ ਦੁਕਾਨ ਦੇ ਅੰਦਰ ਜਾਂਦਾ ਹੈ ਤਾਂ ਪਿੱਛੋਂ ਲੁਟੇਰਿਆਂ ਵੱਲੋਂ ਇਸ ਦੀ ਕਾਰ ਦਾ ਸ਼ੀਸ਼ਾ ਆਪਣਾ ਤੋੜਿਆ ਜਾਂਦਾ ਤੇ ਉਸ ਦੇ ਵਿੱਚ ਪਿਆ 3 ਲੱਖ ਰੁਪਈਆ ਕੈਸ਼ ਲੈ ਕੇ ਇੱਥੋਂ ਫਰਾਰ ਹੋ ਜਾਂਦੇ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਦੀ ਵਾਰਦਾਤ ਦੀ ਸਾਰੀ ਸੀਸੀਟੀਵੀ ਕੈਮਰੇ ਦੀ ਘਟਨਾ ਤੇ ਕੀ ਕਹਿੰਦਾ ਹੈ ਇਹ ਆਪਣਾ ਪੀੜਤ ਵਿਅਕਤੀ।
ਜਿਹੜੀਆਂ ਸ਼ਰਟਾਂ ਲਾ ਦੇ ਉਧਰ ਵਾਲੀਆਂ ਪਈਆਂ।
ਯਾਰ, ਇਹਦਾ ਪੇਪਰ ਪੂਪਰ ਤਾਂ ਹੈ ਨਹੀਂ।
ਓਏ, ਉਧਰ ਵਾਲੀਆਂ ਪੰਜ ਛੇ ਪਈਆਂ।
ਵੈਸੇ ਵਿਜੇ ਭਈਆ, ਇਹਨਾਂ ਦੇ ਨਾ ਜੇ ਏਡੀ ਗੱਲ ਹੈ ਤਾਂ ਕੋਈ ਦੁਕਾਨ ਦੇ ਮਗਰ ਹੀ, ਮਗਰ ਤੋਂ ਹੀ ਆ ਰਿਹਾ ਹੋਊਗਾ ਇਹਨਾਂ ਦੇ ਮਗਰ ਕੋਈ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਸਤਵਿੰਦਰ ਹੈ ਵੀਰੇ ਮੇਰਾ ਨਾਮ।
ਅੱਛਾ, ਇਹ ਘਟਨਾ ਜਿਹੜੀ ਹੋਈ ਹੈ ਜੀ, ਕੀ ਮਾਮਲਾ ਕੀ ਸੀ ਪੂਰਾ?
ਮੈਂ ਜਸਟ ਇੱਥੇ ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸਟ ਪੈਂਟ ਲਈ ਤੇ 5 ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਬਾਰੀ ਖੋਲੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ।
ਜੀ।
ਉਸ ਤੋਂ ਬਾਅਦ ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਪਤਾ ਲੱਗਿਆ ਚੋਰੀ ਦਾ ਜੀ। ਤੇ ਬੈਗ ਸੀਗਾ, ਬੈਗ ਦੇ ਵਿੱਚ ਮੇਰਾ ਨੀਅਰ ਅਬਾਊਟ 3 ਲੱਖ ਰੁਪਈਆ ਸੀਗਾ ਜੀ।
ਕਿੰਨਾ ਕੁ ਕੈਸ਼?
ਹਾਂਜੀ।
ਕੀ ਕੰਮ ਕਰਦੇ ਆ ਜੀ ਇਹ?
ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਹੈ ਜੀ ਆਪਣਾ, ਜੱਸੀ ਚੌਂਕ।
ਅੱਛਾ, ਤੁਸੀਂ ਇੱਥੇ ਪੈਂਟ ਲੈਣ ਆਏ ਸੀ?
ਹਾਂਜੀ।
ਅੱਛਾ, ਤੇ ਆ ਕੇ ਦੇਖਿਆ ਕਿੰਨੇ ਕੁ ਚਿਰ 'ਚ ਇਹ ਘਟਨਾ ਵਾਪਰ ਗਈ?
5 ਮਿੰਟ ਹੀ ਲੱਗੇ ਜੀ, ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ, 5 ਮਿੰਟ ਲੱਗੇ ਸਿਰਫ ਹੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਦੁਕਾਨ ਦੇ।
ਕਿੰਨੇ ਬੰਦੇ ਸੀ ਇਹ ਜੀ ਉੱਥੇ ਜਿਹੜੇ ਆਏ?
ਕੈਮਰੇ ਵਿੱਚ ਫਿਲਹਾਲ ਵੀਰੇ ਇੱਕ ਹੀ ਦਿਖ ਰਿਹਾ, ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗੀਆਂ, ਸਵੇਰੇ ਪਤਾ ਚੱਲੇਗਾ ਜੀ।
ਅੱਛਾ, ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਉਹ?
ਹਾਂਜੀ। ਸ਼ੀਸ਼ਾ ਤੋੜਿਆ ਗਿਆ ਜੀ।
ਅੱਛਾ, ਤੋੜਿਆ।
ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਹੈ ਸ਼ੀਸ਼ਾ ਤੋੜਨ ਦੀ, ਤੀਸਰੀ ਵਾਰ ਤੋੜ ਕੇ ਲੈ ਗਿਆ ਹੈਗਾ।
ਕੀ ਕਹਿਣਾ ਚਾਹੋਗੇ, ਪੁਲਿਸ ਨੂੰ ਰਿਪੋਰਟ ਦਰਜ ਕਰਾਤੀ?
ਇਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ, ਰਿਪੋਰਟ ਦਰਜ ਹੋ ਗਈ ਹੈ ਜੀ। ਹਾਂਜੀ।
ਐ ਜੇ ਅਨਸਰਾਂ ਤੇ ਮਤਲਬ ਕੜੀ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਮਿਲਣੀ ਚਾਹੀਦੀ ਹੈ ਵੀਰੇ, ਜਿਵੇਂ ਆਪਾਂ ਇਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ, ਤੁਸੀਂ ਮਿਹਨਤ ਕਰਦੇ ਪਏ ਹੋ, ਜੇ ਐਂ ਹੀ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਂਦੇ ਹਾਂ ਜੀ। ਸੌਖਾ ਕੰਮ ਹੈ ਜੀ।
ਉਮੀਦ ਆ ਜੀ ਪੁਲਿਸ ਮਤਲਬ ਜਿਹੜਾ
ਪੂਰੀ ਉਮੀਦ ਹੈ ਜੀ, ਆਪ ਸਰਕਾਰ ਤੇ ਪੂਰੀ ਉਮੀਦ ਹੈਗੀ ਹੈ। ਜੇ ਬੁਲਡੋਜ਼ਰ ਚਲਾ ਸਕਦੇ ਤੇ ਤਾਂ ਕੁਝ ਵੀ ਨਹੀਂ ਹੈਗਾ ਜੀ। ਹਾਂਜੀ।